ਦੰਦਾਂ ਤੋਂ ਸਿੱਧਾ ਜਿਹੜਾ ਬੇਦਰਮੇ ਸਿੱਧਾ ਦੰਦਾਂ ਇੱਕ ਮਿੰਟ ਦੇ ਵਿੱਚ ਦੇਖ ਲੈ ਕਿੰਨੀ ਬੰਦਾਂ ਵਿੱਚ ਪਸੀਨਾ ਆ ਜਾਵੇ ਸੋਰੀ ਸਾਰੀਆਂ ਜਿਹੜੇ ਜਿਹੜੇ ਅੰਗਰ ਸਾਹਿਬ ਨੂੰ ਸੇਵਾ ਆਈਏ ਜਿਹੜੀ ਇਹਦੇ ਦੇ ਰਹੇ ਸਾਨੂੰ ਮਹਿਬੂਬ ਬਹੁਤ ਬਹੁਤ ਤਰਫ ਬਾਬੇ ਨਾਨਕ ਦਾ ਇਹ ਬਾਬੇ ਅੰਗਰ ਬਾਕੀ ਅੰਗਰ ਲੱਗਾ ਤੇ ਗੱਲ ਲੱਗ ਗਈ ਜਿਹੜਾ ਛੋਟੇ ਤੇ ਆਪੇ ਹੀ ਫੜਾ ਇੱਕ ਬੈਂਤੀ ਹੋਰ ਜੇ ਜੇ ਇੰਨੀ ਸਾਡੇ ਸਾਨੂੰ ਕੋਈ ਰਸਤੀ ਦੇ ਦਿਓ ਇਹ ਵੀ ਦੇ ਦਾਂਗੇ ਰਸਤੇ ਵੀ ਭੇਜ ਦਾਂਗੇ ਵੀ ਰੱਖੋ ਪਾਹੇ ਰੱਖਦੇ ਵੀ ਹੋਰ ਲਗੇ ਚਾਹ ਰੱਖਦੇ ਦੰਦਾਂ ਦਾ ਉਸ ਤੇ ਪਾਹੇ ਰੱਖਦੇ ਇੱਕ ਮਿੰਟ ਮੇਰੇ ਕੋਲ ਇੱਕ ਮਿੰਟ ਅੰਦਰ ਕੋਈ ਆਵਾਜ਼ ਆਵੇ ਸੋਰੀ ਸੋਰੀ ਸੇਵਾਏ ਜਿਹੜੀ ਇਹ ਦੇ ਰਹੇ ਨੇ ਸਾਨੂੰ ਮਹਿਬੂਬ ਹੋ ਗਏ ਸਿੱਧਾ ਬਾਬੇ ਨਾਨਕ ਦਾ ਇਹ ਬਾਬਾ ਰੰਗਰੀ ਬਾਕੇ ਨਾਛਦਾ ਅੰਗਰ ਲੱਗਾ ਤੇ ਗੱਲ ਲੱਗ ਗਈ ਜਿੱਥੇ ਆਪਦੇ ਹੀ ਫੜੇ ਇੱਕ ਬੈਂਤੀ ਹੋਰ ਜੇ ਜੇ ਕੀ ਤਾਂ ਸਾਨੂੰ ਕੋਈ ਰਸਤਾ ਦੇ ਦਿਓ ਇਹ ਵੀ ਦੇ ਦਾਂਗੇ ਰਸਤੇ ਵੀ ਭੇਜ ਦਾਂਗੇ ਵੀ ਰੱਖੋ ਪਾਹੇ ਰੱਖ ਦਿਓ ਹੋਰ ਲਗੇ ਚਾਹ ਰੱਖਦੇ ਹਾਂ ਤਾਂ ਦਾਲ ਪੋਸਤਾ ਹੋ ਜਾਂਦਾ ਇੱਕ ਮਿੰਟ ਵਿੱਚ ਦੇਖ ਲੈਣਾ ਇੱਕ ਮਿੰਟ ਵਿੱਚ ਆਵਾਜ਼ ਜਾਵੇ ਸੋਰੀ ਸੋਰੀ ਕੜਿੰਗ ਦਾ ਸੇਵਾ ਆਈਏ ਜਿਹੜੀ ਇਹ ਦੇ ਦੇਗੇ ਸਾਨੂੰ ਮਹਿਬੂਬ ਬਖਸ਼ੀ ਬਾਬੇ ਨਾਨਕ ਦਾ ਇਹ ਬਾਬਾ ਰੰਗਰੀ ਰੰਗ ਲੱਗਾ ਤੇ ਗੱਲ ਲੱਗੀ ਇੱਕ ਬੈਂਤੀ ਹੋਰ ਜੇ ਜੇ ਜੀ ਸਾਡੇ ਸਾਨੂੰ ਕੋਈ ਰਸਤੀ ਦੇ ਦੋ ਇਹ ਵੀ ਦੇ ਦਾਂਗੇ ਰਸਤੀ ਭੇਜ ਦਾਂਗੇ ਵੀ ਰੱਖੋ ਜੀ ਪਾਹੇ ਰੱਖੀ ਹੋਰ ਵੀ ਦੇ ਸਾਹ ਪਾਹੇ ਰੱਖੀ ਤਾਂ ਦਾਨ ਦਾਲੋਸ ਤੇ ਪਾਹੇ ਇੱਕ ਮਿੰਟ ਇੱਕ ਮਿੰਟ ਖੜਾ ਫਿਰ ਬੰਦ ਆਵਾਜ਼ ਜਾਵੇ ਸੋਰੀ ਆ ਜੀ ਜੀ ਦੀ ਹਾਲ ਉਸ ਸੇਵਾ ਹੀ ਜਿਹੜੀ ਇਹ ਦੇ ਦੇਗੇ ਸਾਨੂੰ ਮਹਿਬੂਬ ਬਖਸ਼ੀ ਬਾਬੇ ਨਾਨਕ ਦਾ ਇਹ ਬਾਬਾ ਰੰਗਰੀ ਰੰਗ ਲੱਗਾ ਤੇ ਗੱਲ ਲੱਗੀ ਇੱਕ ਬੈਂਤੀ ਹੋਰ ਜੇ ਜੇ ਜੀ ਸਾਡੇ ਸਾਨੂੰ ਕੋਈ ਰਸਤੀ ਦੇ ਦੋ ਇਹ ਵੀ ਦੇ ਦਾਂਗੇ ਰਸਤੀ ਭੇਜ ਦਾਂਗੇ ਵੀ ਰੱਖੋ ਜੀ ਪਾਹੇ ਰੱਖੀਂ ਹੋਰ ਵੀ ਦੇ ਸਕਾਂ ਹਾਂ ਇਹ ਚਾਹ ਰੱਖੀਂ ਤਾਂ ਦਾਨ ਦਾਲੋਸ ਤੇ ਪਾਹੇ ਇੱਕ ਮਿੰਟ ਇੱਕ ਮਿੰਟ ਖੜਾ ਫਿਰ ਪਰੇ ਆਵਾਜ਼ ਜਾਵੇ ਪਰੇ ਸੋ ਨਾ ਸੇਵਾਏ ਜਿਹੜੀ ਇਹ ਦੇ ਰਹੇ ਨੇ ਸਾਨੂੰ ਮਹਿਬੂਬ ਬਹੁਤ ਬਹੁਤ ਤਰਫੋਂ ਬਾਬੇ ਨਾਨਕ ਦਾ ਇਹ ਬਾਬੇ ਨਾਨਕ ਦਾ ਅੰਗਰ ਲੱਗਾ ਦੇ ਅੰਗਰ ਲੱਗਾ ਜਿੱਥੇ ਆਪਦੇ ਹੀ ਫੜੇ ਇੱਕ ਬੈਂਤੀ ਹੋਰ ਜੇ ਕੀ ਕੀ ਭਾਵੇਂ ਸਾਨੂੰ ਕੋਈ ਰਸਤੀ ਦੇ ਦੋ ਇਹ ਵੀ ਦੇ ਦਾਂਗੇ ਰਸਤੇ ਵੀ ਭੇਜ ਦਾਂਗੇ ਵੀ ਰੱਖੋ ਪਾਹੇ ਰੱਖਦੇ ਵੀ ਹੋਰ ਲਗੇ ਚਾਹ ਰੱਖਦੇ ਤਾਂ ਦੰਦ ਨਾਲ ਕੋਸੇ ਪਾਹੇ ਰੱਖਦੇ ਇੱਕ ਮਿੰਟ ਮੇਰੇ ਕੋਲ ਇੱਕ ਮਿੰਟ ਮੇਰੇ ਕੋਲ ਆਵਾਜ਼ ਜਾਵੇ ਸੋਰੀ ਸੋਰੀ ਅੱਗੇ ਦੇਖੋ ਬਿਸਮਿਲਲਾ ਕੜਿੰਗ ਸਾਹਿਬ ਨੂੰ ਸੇਵਾ ਆਈਏ ਜਿਹੜੀ ਇੰਨੀ ਦੇਰੀ ਗਈ ਸਾਨੂੰ ਮਿਹਰਬਾਨੀ ਕਰਕੇ ਜਿੱਸੇ ਤੱਕ ਆ ਬਾਬੇ ਨਾਨਕ ਦਾ ਇਹ ਬਾਬੇ ਨਾਨਕ ਦਾ ਅੰਗਰ ਲੱਗਾ ਤੇ ਅੰਗਰ ਲੱਗਾ ਜਿੱਥੇ ਆਪਦੇ ਹੀ ਫੜੇ ਇੱਕ ਬੇਨਤੀ ਹੋਰ ਜੇ ਜੇ ਇੰਨੀ ਸਾਹਿਬ ਸਾਨੂੰ ਕੋਈ ਰਸਤਾ ਦੇ ਦਿਓ ਇਹ ਵੀ ਦੇ ਦਾਂਗੇ ਰਸਤਾ ਵੀ ਭੇਜ ਦਾਂਗੇ ਵੀ ਰੱਖੋ ਪਾਹੇ ਰੱਖ ਦਿਓ ਹੋਰ ਲਗੇ ਚਾਹਾਂ ਦਾ